ਜਿਹਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਹੈ, ਉਹ ਝੰਡਾ ਪੈਰਾਂ ਦੇ ਵਿੱਚ ਲਤੜਿਆ ਜਾ ਰਿਹਾ ਹੈ। ਸਾਡਾ ਕਸੂਰ ਕੀ ਹੈ ਕਿ ਅਸੀਂ ਸਿੱਖ ਹਾਂ, ਇਸ ਦੇਸ਼ ਦੀ ਖਾਤਰ ਚਰਖੜੀਆਂ ਤੇ ਚੜ੍ਹ ਗਏ, ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਦੂਜਿਆਂ ਦੇ ਧਰਮ ਬਚਾਏ, ਸੀਸ ਕਟਾਏ, ਆਪਣੇ ਪਰਿਵਾਰ ਰੋਲ ਲਏ। ਇਹ ਕਸੂਰ ਹੈ ਸਾਡਾ ਕਿ ਏਦੂੰ ਮਾੜੇ ਦਿਨ ਹੋਰ ਕਦੋਂ ਆਉਣਗੇ? ਨਾ ਤਾਂ ਇੱਕ ਦੂਜੇ ਦੇ ਨਾਲ ਨਫ਼ਰਤਾਂ ਪਾ ਲੀਆਂ। ਓਏ ਆਪਾਂ ਤਾਂ ਇੱਕ ਦੂਜੇ ਨੂੰ ਮਾਰਨ ਤੇ ਲੱਗੇ ਆ, ਆਪਾਂ ਕਿੱਥੋਂ ਰੋਕ ਲਾਂਗੇ ਕਿਸੇ ਦੇ ਝੰਡੇ ਜਾ ਕੇ ਕਿ ਆਪਾਂ ਬਚਾ ਲਾਂਗੇ ਆਪਣੇ ਝੰਡਿਆਂ ਨੂੰ? ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟ ਦਿੱਤਾ ਜਾਂਦਾ ਹੈ। ਜਦੋਂ ਜੀ ਕਰਦਾ ਸਾਡੇ ਤੇ ਪਰਚੇ ਪਾ ਦਿੱਤੇ ਜਾਂਦੇ ਨੇ, ਸਾਨੂੰ ਖਾਲਿਸਤਾਨੀ ਬਣਾ ਦਿੱਤਾ ਜਾਂਦਾ ਹੈ, ਵੱਖਵਾਦੀ ਬਣਾ ਦਿੱਤਾ ਜਾਂਦਾ ਹੈ। ਜਦੋਂ ਕਿਸੇ ਟੂਰਾਂ ਤੇ ਜਾਂਦੇ ਹਾਂ, ਹਿਮਾਚਲ ਜਾਂਦੇ ਹਾਂ, ਉੱਥੇ ਸਾਡੇ ਝੰਡੇ ਲਾਹ ਕੇ ਪੈਰਾਂ 'ਚ ਲਤਾੜ ਦਿੱਤੇ ਜਾਂਦੇ ਨੇ। ਸਾਡਾ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਸੁੱਟ ਦਿੱਤਾ ਜਾਂਦਾ, ਸ਼ਰੇਆਮ ਚੈਲੰਜ ਕਰ ਦਿੱਤੇ ਜਾਂਦੇ ਨੇ। ਇਹ ਰਹਿ ਕੀ ਗਿਆ? ਮੈਂ ਸਿੱਖ ਕੌਮ ਨੂੰ ਪੁੱਛਣਾ ਚਾਹੁੰਦਾ, ਅਸੀਂ ਉਹ ਦਾੜ੍ਹੇ ਰੱਖ ਕੇ, ਅੰਮ੍ਰਿਤ ਛਕ ਕੇ ਉਹ ਉਹਨਾਂ ਲੀਡਰਾਂ ਦੇ ਤਲਵੇ ਚੱਟਦੇ ਫਿਰਦੇ ਆ, ਉਹ ਜਿਨ੍ਹਾਂ ਕਰਕੇ ਇਹ ਸਭ ਕੁਝ ਹੋਇਆ। ਅਸੀਂ ਬਾਦਲ ਕੇ ਆ ਦੇਖ ਲਓ ਕੀ ਜਲੂਸ ਕੱਢਿਆ ਸਾਡੀ ਕੌਮ ਦਾ। ਗੁਰੂ ਗ੍ਰੰਥ ਸਾਹਿਬ ਵੀ ਹੈ ਨਹੀਂ ਸੀ ਜਦੋਂ ਤਾਜਪੋਸ਼ੀ ਹੁੰਦੀ ਹੈ ਜੀ ਨਵੇਂ ਸਾਡੇ ਜਥੇਦਾਰ ਸਾਹਿਬ ਦੀ। ਮਰਿਆਦਾ ਤਾਂ ਰੱਖੋ। ਜਥੇਦਾਰ ਤੁਸੀਂ ਥਾਪਣਾ ਥਾਪੀ ਜਾਓ, ਕਿਉਂਕਿ ਸਾਡੀ ਕੌਮ ਤਾਂ ਸੁੱਤੀ ਪਈ ਹੈ। ਤਾਂ ਹੀ ਤਾਂ ਅੱਜ ਸਾਡੇ ਝੰਡਿਆਂ ਤੇ ਆਪ ਆਏ। ਅਸੀਂ ਉਹਨਾਂ ਦੇ ਸਾਥ ਹੀ ਦਿੰਦੇ ਆ, ਉਹ ਜਿਹੜੇ ਸਾਨੂੰ ਕੁਚਲਦੇ ਆ, ਜਿਹੜੇ ਸਾਨੂੰ ਮਾਰਦੇ ਆ, ਜਿਹੜੇ ਸਾਡੇ ਸਾਡੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਂਦੇ ਆ, ਜਿਹੜੇ ਗੁਰਦੁਆਰਿਆਂ ਨੂੰ ਢਾਉਂਦੇ ਆ, ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਸਾਨੂੰ ਛੱਡਦੇ ਆ। ਉਹ ਸਾਡੇ ਸਿੱਖ ਕੁਝ ਕੁ ਉਹ ਲਾਲਚ ਦੇ ਮਾਰੇ, ਚੌਧਰਾਂ ਦੇ ਮਾਰੇ, ਪਾਵਰਾਂ ਦੀ ਖਾਤਰ ਉਹ ਉਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਇਹੋ ਜਿਹੀਆਂ ਪਾਵਰਾਂ ਅਸੀਂ ਜੇਬਾਂ 'ਚ ਪਾਈ ਫਿਰਦੇ ਆ, ਅਸੀਂ ਉਹ ਸਿੱਖ ਹਾਂ। ਇਹ ਸਾਡੇ ਨਾਲ ਹੋ ਕਿਉਂ ਰਿਹਾ? ਕਿਉਂਕਿ ਅਸੀਂ ਇਕੱਠੇ ਨਹੀਂ, ਅਸੀਂ ਮਾਰ ਲਏ ਚੌਧਰਾਂ ਨੇ। ਜੇ ਸਰਕਾਰਾਂ ਦਾ ਦੋਸ਼ ਹੈ ਤਾਂ ਦੋਸ਼ ਸਾਡੇ 'ਚ ਵੀ ਹੈ। ਅਸੀਂ ਤਾਂ ਕੋਈ ਡੇਰਿਆਂ ਵੱਲ ਤੁਰ ਪਏ, ਵਾਲਿਆਂ ਕੋਲ ਤੁਰ ਪਏ, ਕੋਈ ਬਾਬਿਆਂ ਕੋਲ ਤੁਰ ਪਏ, ਕਿਤੇ ਪੈਰੀਂ ਹੱਥ ਲਾਈ ਜਾਂਦੇ ਆ, ਕਿਸੇ ਨੂੰ ਮੱਥਾ ਟੇਕੀ ਜਾਂਦੇ ਆ। ਆ ਬੀਬੀਆਂ ਸਾਡੀਆਂ ਸਿਆਣਿਆਂ ਕੋਲ ਜਾਣ ਲੱਗੀਆਂ। ਅਗਲਿਆਂ ਨੂੰ ਪਤਾ ਹੈ ਕਿ ਇਹਨਾਂ ਦੀ ਜਿਹੜੀ ਕੌਮ ਹੈ ਉਹਦੇ ਵਿੱਚ ਖਿਲਾਰੇ ਪਏ ਹੋਏ ਆ, ਇਕੱਠੇ ਨਹੀਂ, ਤਾਂ ਕਰਕੇ ਅਗਲੇ ਸਾਡੇ ਝੰਡਿਆਂ ਤੱਕ ਆ ਗਏ। ਆ ਦੇਖ ਲਓ ਪਹਿਲਾਂ ਤਾਂ।
ਝੰਡਾ ਬਣਾ ਦੇ, ਝੰਡਾ ਦੋ, ਝੰਡਾ ਦੇ। ਇਹ ਝੰਡਾ ਕਿਉਂ ਉਤਾਰਾ ਹਮਾਰਾ? ਚਲੋ ਚਲੋ ਪੁਲਿਸ। ਉਤਾਰਿਆ ਕਿਵੇਂ? ਝੰਡਾ ਕਿਵੇਂ ਉਤਾਰਿਆ? ਕਿਉਂ ਉਤਾਰਿਆ? ਕਿਉਂ ਉਤਾਰਿਆ? ਕਿਉਂ ਉਤਾਰਿਆ ਝੰਡਾ ਹਮਾਰਾ? ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ, ਨਹੀਂ, ਕਿਉਂ ਲਾਇਆ?
ਆ ਦੇਖ ਲਓ ਬਾਈ, ਝੰਡੇ ਨੂੰ ਕਿਵੇਂ ਪੈਰਾਂ ਥੱਲੇ ਮਸਲ ਰਹੇ ਨੇ। ਸੰਤਾਂ ਦੀ ਤਸਵੀਰ ਵਾਲਾ ਝੰਡਾ ਹੈ। ਇਹ ਹੋ ਕਿਉਂ ਰਿਹਾ? ਆਪਾਂ ਇਹ ਗੱਲਬਾਤ ਕਰਨੀ ਹੈ। ਇਹਨੂੰ ਸ਼ੇਅਰ ਕਰ ਦਿਓ ਦੱਬ ਕੇ। ਜੇ ਇਕੱਠੇ ਨਾ ਹੋਏ ਤਾਂ ਹੀ ਜੁੱਤੀਆਂ ਪੈਣਗੀਆਂ। ਯਾਰ ਕਿਸੇ ਦੀ ਕੀ ਮਜਾਲ ਸੀ ਕਿ ਸਾਡੇ ਕਨੀ ਝਾਕ ਜਾਣ। ਅੱਜ ਸਾਡੇ ਅੱਜ ਸਾਡੇ ਝੰਡਿਆਂ ਨੂੰ ਪੈਰਾਂ ਥੱਲੇ ਲਤੜਿਆ ਜਾ ਰਿਹਾ ਬਾਈ। ਕਿਸੇ ਦੀ ਕੀ ਮਜਾਲ ਸੀ ਕਿ ਸਾਡੇ ਵੱਲ ਝਾਕ ਜੇ ਕੋਈ ਅੱਖ ਪੱਟ ਕੇ।
ਇਹ ਮੁੰਡਾ ਕਾਗਜ਼ ਦੇਣਾ ਕਹਿੰਦਾ ਮੈਂ ਕਾਗਜ਼ ਦੇ ਦਿੰਨਾ, ਪਰ ਝੰਡੇ ਨੂੰ ਲਾਹ ਕੇ ਤੇ ਪੈਰਾਂ ਥੱਲੇ ਲਤੜ ਦਿੱਤਾ। ਆ ਦੇਖ ਲਓ ਕਿਵੇਂ ਤੋੜ ਕੇ ਝੰਡਾ ਉਹ ਪੈਰਾਂ ਥੱਲੇ ਲਤੜਿਆ ਗਿਆ। ਇਹ ਹੁਣ ਇਹ ਸਾਡੇ ਨਾਲ ਹੋ ਕਿਉਂ ਰਿਹਾ? ਕਿਉਂਕਿ ਅਸੀਂ ਇਕੱਠੇ ਨਹੀਂ, ਅਸੀਂ ਮਾਰ ਲਏ ਚੌਧਰਾਂ ਨੇ। ਕਿਸੇ ਦੀ ਕੋਈ ਜਥੇਬੰਦੀ ਹੈ, ਕਿਸੇ ਦੀ ਕੋਈ ਹੈ, ਅਸੀਂ ਸਿਰਫ ਚੌਧਰਾਂ ਨੇ ਮਾਰ ਲਏ। ਇਹ ਹੋ ਤੁਹਾਡੇ ਕਰਕੇ ਵੀ ਹੋ ਰਿਹਾ। ਜੇ ਸਰਕਾਰਾਂ ਦਾ ਦੋਸ਼ ਹੈ ਤਾਂ ਦੋਸ਼ ਸਾਡੇ 'ਚ ਵੀ ਹੈ। ਅਸੀਂ ਤਾਂ ਕੋਈ ਡੇਰਿਆਂ ਵੱਲ ਤੁਰ ਪਏ, ਕੋਈ ਕਿਸੇ ਐ ਲਾ ਲਓ ਵੀ ਪਖੰਡ ਵਾਲਿਆਂ ਕੋਲ ਤੁਰ ਪਏ, ਕੋਈ ਬਾਬਿਆਂ ਕੋਲ ਤੁਰ ਪਏ, ਕਿਤੇ ਪੈਰੀਂ ਹੱਥ ਲਾਈ ਜਾਂਦੇ ਆ, ਕਿਸੇ ਨੂੰ ਮੱਥਾ ਟੇਕੀ ਜਾਂਦੇ ਆ। ਆ ਬੀਬੀਆਂ ਸਾਡੀਆਂ ਸਿਆਣਿਆਂ ਕੋਲ ਜਾਣ ਲੱਗੀਆਂ। ਅਗਲਿਆਂ ਨੂੰ ਪਤਾ ਹੈ ਕਿ ਇਹਨਾਂ ਦੀ ਜਿਹੜੀ ਕੌਮ ਹੈ ਉਹਦੇ ਵਿੱਚ ਖਿਲਾਰੇ ਪਏ ਹੋਏ ਆ, ਇਕੱਠੇ ਨਹੀਂ, ਤਾਂ ਕਰਕੇ ਅਗਲੇ ਸਾਡੇ ਝੰਡਿਆਂ ਤੱਕ ਆ ਗਏ, ਸੰਤਾਂ ਦੀ ਤਸਵੀਰ ਪਾੜਨ ਤੱਕ ਆ ਗਏ। ਹਿਮਾਚਲ ਦੇ ਵਿੱਚ ਦੇਖਿਆ ਤੁਸੀਂ ਤਸਵੀਰਾਂ ਨੇ, ਉੱਥੋਂ ਦਾ ਪ੍ਰਸ਼ਾਸਨ ਤੇ ਉੱਥੋਂ ਦੇ ਕੁਝ ਗੁੰਡਾਗਰਦੀ ਵਾਲੇ ਲੋਕ ਨੌਜਵਾਨਾਂ ਨੂੰ ਰੋਕ ਕੇ ਸੰਤਾਂ ਦੀ ਤਸਵੀਰਾਂ ਵਾਲਾ ਝੰਡਾ, ਜਿਹਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਹੈ, ਉਹ ਝੰਡਾ ਪੈਰਾਂ ਦੇ ਵਿੱਚ ਲਤੜਿਆ ਜਾ ਰਿਹਾ ਹੈ। ਸਾਡਾ ਕਸੂਰ ਕੀ ਹੈ ਕਿ ਅਸੀਂ ਸਿੱਖ ਹਾਂ, ਇਸ ਦੇਸ਼ ਦੀ ਖਾਤਰ ਚਰਖੜੀਆਂ ਤੇ ਚੜ੍ਹ ਗਏ, ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਦੂਜਿਆਂ ਦੇ ਧਰਮ ਬਚਾਏ, ਸੀਸ ਕਟਾਏ, ਆਪਣੇ ਪਰਿਵਾਰ ਰੋਲ ਲਏ। ਇਹ ਕਸੂਰ ਹੈ ਸਾਡਾ। ਸਾਡਾ ਕਸੂਰ ਕੀ ਹੈ ਕਿ ਅਸੀਂ ਦੂਜਿਆਂ ਦੇ ਲਈ ਲੰਗਰ ਤੱਕ ਲਾ ਦਿੰਨੇ ਆ, ਦੂਜਿਆਂ ਨੂੰ ਚੰਗੀ ਜ਼ਿੰਦਗੀ ਦੇ ਦਿੰਨੇ ਆ। ਜਿੱਥੇ ਵੀ ਹੜ੍ਹ ਆਉਂਦੇ ਆ, ਜਿੱਥੇ ਕੋਈ ਆਫਤ ਆਉਂਦੀ ਹੈ, ਸਭ ਤੋਂ ਮੂਹਰੇ ਸਿੱਖ ਹੁੰਦੇ ਆ। ਸਾਡਾ ਇਹੀ ਕਸੂਰ ਹੈ। ਸਾਡਾ ਇਹੀ ਕਸੂਰ ਹੈ ਕਿ ਅਸੀਂ ਆ ਦਾੜੇ ਰੱਖੇ ਆ, ਦਮਾਲੇ ਬੰਨੇ ਆ, ਕਿਉਂਕਿ ਇਹੀ ਦਮਾਲੇ, ਇਹੀ ਦਾੜੇ ਸਾਡੇ ਚੁੱਭਦੇ ਆ ਸਰਕਾਰਾਂ ਨੂੰ। ਚੁਰਾਸੀ ਦੇ ਵਿੱਚ ਵੀ ਤਾਂ ਇਹੀ ਕੁਛ ਹੋਇਆ, ਇਹੀ ਦਾੜੇ ਚੁੱਭੇ, ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ, ਇੱਕ ਪੁੱਤ ਦੇ ਸਾਹਮਣੇ ਇੱਕ ਮਾਂ ਦਾ ਬਲਾਤਕਾਰ ਕਰ ਦਿੱਤਾ ਗਿਆ, ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਸੀ ਚੁਰਾਸੀ ਦੇ ਵਿੱਚ। ਸਾਡੇ ਨਾਲ ਆਹੀ ਕੁਛ ਹੋਇਆ ਕਿਉਂਕਿ ਅਸੀਂ ਸਿੱਖ ਹਾਂ। ਤੇ ਅੱਜ ਸਾਡੇ ਜਿਨ੍ਹਾਂ ਨੂੰ ਅਸੀਂ ਆਪਣੇ ਵੱਡੇ ਵਡੇਰੇ ਮੰਨਦੇ ਆ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਡੇ ਲਈ ਨਹੀਂ ਬਲਕਿ ਸਾਰਿਆਂ ਲਈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜੇ ਉਹਨਾਂ ਕੋਲੇ ਕੋਈ ਹਿੰਦੂ ਜਾਂਦਾ ਤਾਂ ਉਹਦੀ ਵੀ ਬਾਂਹ ਫੜਦੇ, ਈਸਾਈ ਜਾਂਦਾ ਉਹਦੀ ਬਾਂਹ ਫੜਦੇ, ਕਿਸੇ ਦੀ ਧੀ ਨਾਲ ਧੱਕਾ ਹੁੰਦਾ ਉਹ ਜਾਤ ਪਾਤ ਨਹੀਂ ਦੇਖਦੇ ਸੀ, ਉਹ ਧਰਮ ਨਹੀਂ ਦੇਖਦੇ ਸੀ, ਉਹ ਧੱਕੇ ਨੂੰ ਉਹਨਾਂ ਨੇ ਰੋਕਣਾ ਹੁੰਦਾ ਸੀ। ਤੇ ਅੱਜ ਉਹਨਾਂ ਨੂੰ ਅੱਤਵਾਦੀ ਮੰਨ ਕੇ ਸਾਡੇ ਝੰਡੇ ਪੈਰਾਂ 'ਚ ਲਤਾੜੇ ਜਾ ਰਹੇ ਨੇ। ਇੱਥੇ ਖੋਟ ਕਿਹਦਾ ਜਾਂਦਾ? ਉਹ ਤਾਂ ਦੁਸ਼ਮਣ ਨੇ, ਲਤਾੜਨਗੇ, ਮਾਰਨਗੇ। ਅਸੀਂ ਕੀ ਕਰ ਰਹੇ ਹਾਂ ਕਿ ਅਸੀਂ ਇੱਕ ਮੁੱਠ ਹਾਂ, ਅਸੀਂ ਇਹ ਇੱਕ ਨਿਸ਼ਾਨ ਸਾਹਿਬ ਦੇ ਹੇਠ ਹਾਂ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦਾ, ਇਹਦਾ ਇੱਕ ਦੂਜੇ ਦੇ ਨਾਲ ਨਫ਼ਰਤਾਂ ਪਾ ਲੀਆਂ। ਫਲਾਣਾ ਬੰਦਾ ਅੱਗੇ ਨਾ ਲੰਘ ਜੇ ਜੀ, ਇਹਨੂੰ ਇਹਦੀਆਂ ਲੱਤਾਂ ਖਿੱਚੋ, ਫਲਾਣਾ ਬੰਦਾ ਨਾ ਅੱਗੇ ਲੰਘ ਜੇ ਸਿੱਖ ਕੌਮ ਦੇ, ਇਹਦੀਆਂ ਲੱਤਾਂ ਖਿੱਚੋ, ਇਹਨੂੰ ਮਾਰੋ। ਓਏ ਆਪਾਂ ਤਾਂ ਇੱਕ ਦੂਜੇ ਨੂੰ ਮਾਰਨ ਤੇ ਲੱਗੇ ਹਾਂ, ਆਪਾਂ ਕਿੱਥੋਂ ਰੋਕ ਲਾਂਗੇ ਕਿਸੇ ਦੇ ਝੰਡੇ ਜਾ ਕੇ ਕਿ ਆਪਾਂ ਬਚਾ ਲਾਂਗੇ ਆਪਣੇ ਝੰਡਿਆਂ ਨੂੰ?
ਸਿੱਖ ਕੌਮ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਏਦੂੰ ਮਾੜੇ ਦਿਨ ਹੋਰ ਕਦੋਂ ਆਉਣਗੇ? ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟ ਦਿੱਤਾ ਜਾਂਦਾ ਹੈ। ਜਦੋਂ ਜੀ ਕਰਦਾ ਸਾਡੇ ਤੇ ਪਰਚੇ ਪਾ ਦਿੱਤੇ ਜਾਂਦੇ ਨੇ, ਸਾਨੂੰ ਖਾਲਿਸਤਾਨੀ ਬਣਾ ਦਿੱਤਾ ਜਾਂਦਾ ਹੈ, ਵੱਖਵਾਦੀ ਬਣਾ ਦਿੱਤਾ ਜਾਂਦਾ ਹੈ। ਜਦੋਂ ਕਿਸੇ ਟੂਰਾਂ ਤੇ ਜਾਂਦੇ ਹਾਂ, ਹਿਮਾਚਲ ਜਾਂਦੇ ਹਾਂ, ਉੱਥੇ ਸਾਡੇ ਝੰਡੇ ਲਾਹ ਕੇ ਪੈਰਾਂ 'ਚ ਲਤਾੜ ਦਿੱਤੇ ਜਾਂਦੇ ਆ। ਸਾਡਾ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਸੁੱਟ ਦਿੱਤਾ ਜਾਂਦਾ, ਸ਼ਰੇਆਮ ਚੈਲੰਜ ਕਰ ਦਿੱਤੇ ਜਾਂਦੇ ਨੇ। ਪਿੱਛੇ ਰਹਿ ਕੀ ਗਿਆ? ਮੈਂ ਸਿੱਖ ਕੌਮ ਨੂੰ ਪੁੱਛਣਾ ਚਾਹੁੰਦਾ, ਕਦੋਂ ਇਕੱਠੇ ਹੋਵੋਗੇ? ਕਦੋਂ ਤੁਹਾਡੇ ਆ ਕਾਲਜੇ 'ਚ ਸੇਕ ਪਊਗਾ ਕਿ ਯਾਰ ਇੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਸਾਨੂੰ ਮਿਲਿਆ ਤੇ ਅਸੀਂ ਅਸੀਂ ਉਹ ਦਾੜ੍ਹੇ ਰੱਖ ਕੇ, ਅੰਮ੍ਰਿਤ ਛਕ ਕੇ ਉਹ ਉਹਨਾਂ ਲੀਡਰਾਂ ਦੇ ਤਲਬੇ ਚੱਟਦੇ ਫਿਰਦੇ ਆ, ਉਹ ਜਿਨ੍ਹਾਂ ਕਰਕੇ ਸਭ ਕੁਝ ਹੋਇਆ। ਆਹੀ ਬਾਦਲ ਕੇ ਆ ਦੇਖ ਲਓ ਕੀ ਜਲੂਸ ਕੱਢਿਆ ਸਾਡੀ ਕੌਮ ਦਾ। ਗੁਰੂ ਗ੍ਰੰਥ ਸਾਹਿਬ ਵੀ ਹੈ ਨਹੀਂ ਸੀ ਜਦੋਂ ਤਾਜਪੋਸ਼ੀ ਹੁੰਦੀ ਆ ਦੀ ਨਵੇਂ ਸਾਡੇ ਜਥੇਦਾਰ ਸਾਹਿਬ ਦੀ। ਕਮ ਸੇ ਕਮ ਯਾਰ ਮਰਿਆਦਾ ਤਾਂ ਰੱਖੋ। ਜਥੇਦਾਰ ਤੁਸੀਂ ਥਾਪਣਾ ਥਾਪੀ ਜਾਓ, ਕਿਉਂਕਿ ਸਾਡੀ ਕੌਮ ਤਾਂ ਸੁੱਤੀ ਪਈ ਹੈ, ਪਰ ਮਰਿਆਦਾ ਤਾਂ ਰੱਖੋ। ਖੇਡ ਬਣਾ ਰੱਖੀ ਹੈ ਐਸਜੀਪੀਸੀ। ਅੱਜ ਅੱਜ ਦੇ ਟਾਈਮ ਦੇ ਵਿੱਚ ਐਸਜੀਪੀਸੀ ਦਾ ਨਿਘਾਰ ਕਿੱਥੇ ਆ ਗਿਆ? ਕਿੱਥੇ ਹੁੰਦਾ ਸੀ? ਜਥੇਦਾਰ ਨੂੰ ਅਸੀਂ ਕੀ ਮੰਨਦੇ ਸੀ ਤੇ ਅੱਜ ਕੀ ਬਣਾ ਦਿੱਤਾ ਬਾਦਲਾਂ ਨੇ? ਕੁਝ ਲੋਕ ਆ ਭਗਵੰਤ ਮਾਨ ਦੇ ਪਿੱਛੇ ਲੱਗੇ ਫਿਰਦੇ ਆ। ਉਹ ਤੁਹਾਡੇ ਮੁੰਡੇ ਡਿਬਰੂਗੜ੍ਹਾਂ ਦੀਆਂ ਜੇਲ੍ਹਾਂ ਤੱਕ ਇਹਨੇ ਛੱਡਤੇ, ਤੁਹਾਡੇ ਘਰਾਂ ਦੇ ਵਿੱਚ ਛਾਪੇ ਮਾਰੇ। ਪੱਗ ਨੂੰ ਬੰਦਾ ਇਹ ਨਫ਼ਰਤ ਕਰਦਾ ਹੈ, ਸ਼ਰਾਬੀ ਬੰਦਾ ਤੇ ਪੱਗ ਲਾਹ ਕੇ ਐ ਸਿੱਟ ਦਿੰਦਾ ਤੇ ਉਵੇਂ ਹੀ ਧਰ ਲੈਂਦਾ। ਕੀ ਕਰਤਾ ਪੰਜਾਬ ਦਾ? ਰੰਗਲਾ ਪੰਜਾਬ ਬਣ ਗਿਆ। ਛਾਕੇ ਗਾਤਰੇ ਕੁਝ ਕੁ ਪਾਵਰਾਂ ਦੀ ਖਾਤਰ ਭੁੱਖੇ ਲੋਕ ਇਹਨਾਂ ਪਿੱਛੇ ਲੱਗੇ ਫਿਰਦੇ ਆ। ਕਾਂਗਰਸ ਚੁਰਾਸੀ 'ਚ ਕੀ ਕੁਝ ਹੋਇਆ? ਤਾਂ ਹੀ ਤਾਂ ਅੱਜ ਸਾਡੇ ਝੰਡਿਆਂ ਤੇ ਆਪ ਆਏ। ਅਸੀਂ ਉਹਨਾਂ ਦੇ ਸਾਥ ਹੀ ਦਿੰਦੇ ਆ ਉਹ ਜਿਹੜੇ ਸਾਨੂੰ ਕੁਚਲਦੇ ਆ, ਜਿਹੜੇ ਸਾਨੂੰ ਮਾਰਦੇ ਆ, ਜਿਹੜੇ ਸਾਡੇ ਸਾਡੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਂਦੇ ਆ, ਜਿਹੜੇ ਗੁਰਦੁਆਰਿਆਂ ਨੂੰ ਢਾਉਂਦੇ ਆ, ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਸਾਨੂੰ ਛੱਡਦੇ ਆ। ਉਹ ਸਾਡੇ ਸਿੱਖ ਕੁਝ ਕੁ ਉਹ ਲਾਲਚ ਦੇ ਮਾਰੇ, ਚੌਧਰਾਂ ਦੇ ਮਾਰੇ, ਪਾਵਰਾਂ ਦੀ ਖਾਤਰ ਉਹ ਉਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਇਹੋ ਜਿਹੀਆਂ ਪਾਵਰਾਂ ਅਸੀਂ ਜੇਬਾਂ 'ਚ ਪਾਈ ਫਿਰਦੇ ਆ। ਅਸੀਂ ਉਹ ਸਿੱਖ ਆਂ, ਇਹੋ ਜਿਹੀਆਂ ਪਾਵਰਾਂ ਜੇਬਾਂ 'ਚ ਰੱਖਦੇ ਆ। ਜੇ ਸਹੀ ਅਸੂਲਾਂ ਤੇ ਚੱਲੀਏ, ਉਸ ਗੁਰੂ ਦੇ ਸਿੱਖ ਬਣ ਕੇ ਚੱਲੀਏ, ਉਹਨੇ ਸਾਨੂੰ ਪਾਵਰਾਂ ਬਹੁਤ ਬਖਸ਼ੀਆਂ ਹੋਈਆਂ ਨੇ। ਜੇ ਸੱਚ ਤੇ ਲੜੀਏ, ਕਿਸੇ ਆ ਲੰਡੂ ਲੀਡਰ ਦੀ ਲੋੜ ਨਹੀਂ ਪੈਂਦੀ ਕਿ ਸਿਫਾਰਿਸ਼ ਪਾਉਣੀ ਪਊਗੀ, ਕਿਸੇ ਮੁੱਖ ਮੰਤਰੀ ਦੇ ਤਲਵੇ ਚੱਟਣ ਦੀ ਲੋੜ ਨਹੀਂ। ਸੱਚ ਤੇ ਚੱਲਾਂਗੇ ਤਾਂ ਸਭ ਕੁਝ ਮਿਲੂਗਾ। ਉਹ ਪਰ ਅਸੀਂ ਇਹਨਾਂ ਦੇ ਗੋਡੇ ਡਿੱਗੇ, ਉਹ ਛੋਟੀਆਂ ਛੋਟੀਆਂ ਪਾਵਰਾਂ ਦੀ ਖਾਤਰ, ਓਏ ਮਾੜੇ ਮਾੜੇ ਸਲੂਟਾਂ ਦੀ ਖਾਤਰ ਇਹਨਾਂ ਦੇ ਤਲਵੇ ਚੱਟਣ ਤੱਕ ਵਾਗੇ, ਤਾਂ ਸਾਡੇ ਨਾਲ ਆ ਕੁਝ ਹੋ ਰਿਹਾ। ਸਿੱਖ ਵੀਰੋ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ ਭਰਾਵੋ, ਰੋਕ ਲਓ ਆ ਕੁਝ ਹੋ ਰਿਹਾ। ਅੱਜ ਸਾਡੇ ਝੰਡਿਆਂ ਨੂੰ ਪੈਰਾਂ ਥੱਲੇ ਲਤੜਿਆ ਜਾ ਰਿਹਾ ਨਾ, ਇਹੀ ਹੱਥ ਕੱਲ੍ਹ ਨੂੰ ਪੱਗਾਂ ਤੱਕ ਆਉਣਗੇ। ਜਦੋਂ ਸਾਡੇ ਮੁੰਡੇ ਟੂਰ ਤੇ ਜਾਣਗੇ ਉਧਰ ਪਹਾੜਾਂ ਦੇ ਵਿੱਚ, ਤਾਂ ਇਹ ਸਾਡੇ ਪੱਗਾਂ ਨੂੰ ਪੈਣਗੇ। ਪਰ ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਵੀ ਜਿਹੜੇ ਵੀ ਲੋਕ ਇਹ ਸਭ ਕੁਝ ਕਰ ਰਹੇ ਨੇ, ਕਿ ਸਭ ਤੋਂ ਪਹਿਲਾਂ ਸਿੱਖ ਹੀ ਖੜਦੇ ਆ। ਜਿਹੜੀ ਅੱਜ ਤੁਸੀਂ ਨਫ਼ਰਤਾਂ ਦੀ ਭਾਵਨਾ ਦੇ ਨਾਲ ਸਾਨੂੰ ਦੇਖ ਰਹੇ ਹੋ ਨਾ, ਸਭ ਤੋਂ ਪਹਿਲਾਂ ਸਿੱਖ ਹੀ ਕੰਮ ਆਉਂਦੇ ਆ, ਸਿੱਖ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਆ, ਸਿੱਖ ਹੀ ਮਰੇ ਪਏ ਬੰਦੇ ਦੇ ਮੂੰਹ 'ਚ ਪਾਣੀ ਪਾਉਂਦੇ ਆ, ਲੰਗਰ ਛਕਾਉਂਦੇ ਆ, ਤੇ ਸਿੱਖ ਹੀ ਆਪਣੀਆਂ ਜਾਨਾਂ ਤੇ ਖੇਡ ਕੇ ਧਰਮ ਬਚਾਉਂਦੇ ਆ, ਭਾਵੇਂ ਕਿਸੇ ਦਾ ਵੀ ਹੋਵੇ।
ਉਸੇ ਕੌਮ ਨਾਲ ਅੱਜ ਨਫ਼ਰਤਾਂ, ਉਸੇ ਕੌਮ ਦੀ ਕੌਮ ਨੂੰ ਨੀਚੇ ਡੇਗਣ ਦੀਆਂ ਕੋਸ਼ਿਸ਼ਾਂ, ਉਸੇ ਕੌਮ ਤੇ ਅੱਜ ਪਰਚੇ ਮੜ੍ਹ ਦਿੱਤੇ ਗਏ, ਸਾਡੇ ਝੰਡਿਆਂ ਨੂੰ ਪੈਰਾਂ 'ਚ ਲੁੱਟ ਦਿੱਤਾ ਗਿਆ। ਉਹ ਕੀ ਕੁਝ ਹੋ ਰਿਹਾ ਇਸ ਦੇਸ਼ ਦੇ ਅੰਦਰ? ਇਸ ਦੇਸ਼ ਨੂੰ ਬਚਾਉਣ ਦੀ ਖਾਤਰ ਸਾਡੇ ਨੱਬੇ ਪਰਸੈਂਟ ਕੁਰਬਾਨੀਆਂ ਨੇ, ਇਹ ਗੱਲ ਯਾਦ ਰੱਖਿਆ ਕਰੋ। ਸੋ ਰੋਣਾ ਆਉਂਦਾ ਹੈ, ਵਿਰਾਗ ਹੈ ਦਿਲ ਦੇ ਵਿੱਚ ਕਿ ਸਾਡੀ ਕੌਮ ਕੀ ਸੀ ਤੇ ਅਸੀਂ ਕੀ ਬਣ ਗਏ। ਅਸੀਂ ਰਾਜੇ ਹੁੰਦੇ ਸੀ ਕਿਸੇ ਟਾਈਮ, ਸਾਡਾ ਰਾਜ ਹੁੰਦਾ ਸੀ, ਤੇ ਅੱਜ ਅਸੀਂ ਮੰਗਤੇ ਬਣ ਗਏ ਆਪਣੀਆਂ ਕਰਤੂਤਾਂ ਦੇ ਕਰਕੇ। ਇੱਕ ਅਸੀਂ ਹੋਣਾ ਨਹੀਂ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਨੇ, ਇੱਕ ਦੂਜੇ ਦੇ ਕਲੰਕ ਮੜ੍ਹਨੇ ਨੇ। ਇਕੱਠੀ ਕੌਮ ਨੇ ਕਦੇ ਹੋਣਾ ਨਹੀਂ। ਤੇ ਅਗਲੇ ਇਕੱਠੇ ਆ ਤੇ ਸਾਨੂੰ ਕੁਚਲਦੇ ਤੁਰਦੇ ਆਉਂਦੇ ਆ। ਜੀ ਕਰਦੇ ਪਰਚਾ ਕੱਟ ਦਿੰਦੇ ਆ, ਜੀ ਕਰਦੇ ਝੰਡਾ ਝੰਡਿਆਂ ਤੇ ਪੈਰਾਂ ਨਾਲ ਕੁਚਲ ਦਿੰਦੇ ਆ, ਜੀ ਕਰਦੇ ਐਨਐਸਏ ਲਾ ਦਿੰਦੇ ਆ। ਇਹਨਾਂ ਦੀਆਂ ਮਰਜ਼ੀਆਂ ਹੋ ਗਈਆਂ, ਕਿਉਂਕਿ ਅਸੀਂ ਇਕੱਠੇ ਨਹੀਂ, ਅਸੀਂ ਅਲੱਗ-ਅਲੱਗ ਆ। ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋ ਕੇ ਬਚਾ ਲਓ ਕੌਮ ਨੂੰ, ਕੌਮ ਚੜ੍ਹਦੀ ਕਲਾ ਵੱਲੋਂ ਲੈ ਕੇ ਚੱਲੀਏ। ਇੰਨੀਆਂ ਕੁ ਬੇਨਤੀਆਂ ਸੀ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਡੇ ਉਹ ਭਰਾਵਾਂ ਤੱਕ ਵੀ ਜਾਣ ਜਿਹੜੇ ਭਰਾ ਝੰਡਾ ਰੋਲ ਰਹੇ ਨੇ, ਕਿ ਅਸੀਂ ਕੌਣ ਆ, ਅਸੀਂ ਕਿਹੜੇ ਸਿੱਖ ਆਂ, ਅਸੀਂ ਕੀ ਕੀਤਾ ਹੈ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।